ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Sukh Vlogs Boparai channel ਤੁਹਾਡਾ ਸਵਾਗਤ ਹੈ। YouTube family ਕਿੱਦਾਂ, ਸਾਰੇ ਠੀਕ ਠਾਕ ਹੋ? ਦੇਖਦੇ ਸਾਰਿਆਂ ਸਤਿ ਸ਼੍ਰੀ ਅਕਾਲ ਜੀ। ਹੋ ਚੁੱਲ੍ਹਾ ਬਾਹਰ ਭਿੱਜ ਗਿਆ ਵਿਚਾਰਾ। ਤੇ ਹੋਰ ਸੁਣਾਓ, ਕਿਵੇਂ ਠੀਕ ਠਾਕ ਹੋ ਸਾਰੇ? ਤੇ ਤਰੀਕ ਹੋ ਗਈ ਅੱਜ ਉੱਨੀ ਸਤੰਬਰ ਤੇ ਦਿਨ ਹੋ ਗਿਆ ਅੱਜ ਸ਼ੁੱਕਰਵਾਰ, ਸ਼ੁੱਕਰ ਸ਼ੁੱਕਰ। ਤੇ ਦੇਖੋ ਜੀ, ਟਾਈਮ ਹੋ ਗਿਆ ਸਾਢੇ ਕੁ ਤਿੰਨ ਵਜੇ ਦਾ ਟਾਈਮ ਹੋ ਗਿਆ ਤੇ ਤੇ ਨਾਲ ਨਾਲ ਧੁੱਪ ਵੀ ਚੜੀ ਹੈ ਤੇ ਨਾਲ ਨਾਲ ਮੀਂਹ ਪਈ ਜਾਂਦਾ। ਦੇਖੋ ਰੱਬ ਦੇ ਰੰਗ ਹਨਾ। ਦੱਸਿਆ ਸੀਗਾ ਵੀ ਮੀਂਹ ਅੱਜ ਉੱਨੀ ਤਰੀਕ ਦਾ ਬਹੁਤ ਜ਼ੋਰਦਾਰ ਦਾ ਤੇ ਨੈਟ ਤੇ ਆਇਆ ਸੀਗਾ। ਤੇ ਵਾਹਿਗੁਰੂ ਮਿਹਰ ਕਰੇ, ਭਲਾ ਕਰੇ ਸੱਚੇ ਪਾਤਸ਼ਾਹ। ਕੋਈ ਮੀਂਹਾਂ ਨੇ ਤਾਂ ਅੱਗੇ ਬਹੁਤ ਨੁਕਸਾਨ ਕਰਤਾ ਨਾ ਆਪਣਾ, ਜਿਨ੍ਹਾਂ ਦਾ ਵਿਚਾਰਿਆਂ ਦਾ ਹੋਇਆ ਉਹ ਵੀ ਸਾਡੇ ਆਪਣੇ ਹੀ ਆ। ਤੇ ਬੱਦਲ ਇੱਧਰ ਭੋਗਪੁਰ ਸਾਈਡ ਤੋਂ ਬਹੁਤ ਜ਼ਿਆਦਾ ਹੋਇਆ ਆ ਤੇ ਇੱਧਰ ਭੁਲੱਥ ਸਾਈਡ ਲੱਗੀ ਆ ਧੁੱਪ। ਤੇ ਸੱਚੇ ਪਾਤਸ਼ਾਹ ਮਿਹਰ ਕਰੇ। ਪਰ ਤੁਹਾਨੂੰ ਵੀਡੀਓ ਗੱਲ ਸੁਣਾਈ ਦਿੰਦਾ ਹੋਊਗਾ ਨਾ, ਬੱਦਲ ਕਿੱਦਾਂ ਗੱਜਣ ਡਿਆ ਆ। ਕਹਿੰਦੇ ਹੁੰਦੇ ਜਿਹੜੇ ਗੱਜਦੇ ਆ ਨਾ ਉਹ ਵਰਦੇ ਨਹੀਂ ਹੈਗੇ, ਪਰ ਇਹ ਵਰਦੇ ਪਏ ਆ। ਹੁਣ ਕਲਯੁੱਗ ਆ, ਜੋ ਵੀ ਹੈਗਾ ਸੱਚ ਹੀ ਸੱਚ ਹੁੰਦਾ ਹੈ ਨਾ, ਤੇ ਝੂਠ ਕੁਛ ਨਹੀਂ ਹੁੰਦਾ ਹੈਗਾ। ਤੇ ਮੈਂ ਹੁਣੇ ਅਪਲੋਡ ਕਰਕੇ ਹਟੀ ਵੀਡੀਓ। ਤਾਂ ਅੱਜ ਨਾ ਮੇਰਾ ਇੰਨਾ ਜਾਣੀ ਦਿਮਾਗ 'ਤੇ ਨਾ ਪ੍ਰੈਸ਼ਰ ਪਿਆ ਆਇਆ ਵੀ ਵੀਡੀਓ 'ਤੇ ਐਡ ਕਾਹਤੋਂ ਨਹੀਂ ਆਉਂਦੀ ਆਉਂਦੀ ਹੈਗੀ ਨਾ। ਤਾਂ ਅੱਜ ਮੈਂ ਦੋ ਵੀਡੀਓ ਅਪਲੋਡ ਕਰਤੀਆਂ ਵੀ ਬਸ ਇਹ ਐਡ ਦੇਖਣ ਵਾਸਤੇ। ਤੇ ਫਿਰ ਆਪਣੀ ਭੈਣ ਨੂੰ ਫਿਰ ਕਮੈਂਟ ਕੀਤਾ ਵੀ ਇਹ ਕਾਹਤੋਂ ਹੁੰਦਾ ਇੱਦਾਂ, ਤੇ ਉਹ ਕਹਿੰਦੇ ਵੀ ਤੁਸੀਂ ਨਾ ਔਨ ਆਫ ਔਨ ਕਰਕੇ ਆਫ ਕਰੋ ਹੈ ਨਾ ਮੋਨਟਾਈਜੇਸ਼ਨ ਨੂੰ, ਤੇ ਫਿਰ ਚਲੋ ਖੈਰ ਸਹੀ ਹੋ ਜਾਊਗਾ ਹੈ ਨਾ। ਤੇ ਵਧੀਆ, ਬਹੁਤ ਵਧੀਆ ਭੈਣਾਂ ਨਾਲ ਸਾਥ ਸਪੋਰਟ ਦਿੰਦੀਆਂ ਨਾ, ਤੇ ਵਧੀਆ ਲੱਗਦਾ ਹੈ ਨਾ। ਚਲੋ ਖੈਰ ਸਾਰੀ ਗੱਲਾਂ ਦਾ ਆਪਾਂ ਨੂੰ ਨਹੀਂ ਪਤਾ ਹੁੰਦਾ, ਚਲੋ ਭੈਣ ਭਰਾਵਾਂ ਨੂੰ ਪੁੱਛਣਾ ਹੁੰਦਾ ਹੈ ਨਾ, ਪਤਾ ਲੱਗ ਜਾਂਦਾ ਇਸ ਗੱਲ ਦਾ। ਔਰ ਦੱਸਣਾ ਚਾਹੀਦਾ ਮੈਂ ਕਹਿੰਦੀ, ਜਿਹਨੂੰ ਉਹਨੂੰ ਨਹੀਂ ਪਤਾ ਹੁੰਦਾ ਨਾ, ਤੇ ਦੱਸੋ ਤਾਂ ਫੇਰ ਹੀ ਪਤਾ ਲੱਗਦਾ। ਦੇਖੋ ਧੁੱਪ ਚੜ੍ਹ ਗਈ ਹੁਣ ਤੇ ਮੀਂਹ ਮੀਂਹ ਪਈ ਜਾਣ ਡਿਆ। ਛੋਟੇ ਛੋਟੇ ਹੁੰਦੇ ਜਦੋਂ ਉਦੋਂ ਇੱਦਾਂ ਕਹਿੰਦੇ ਹੁੰਦੇ ਸੀ ਨਾ ਵੀ ਗਿੱਦੜ ਗਿੱਦੜੀ ਦਾ ਵਿਆਹ ਹੁੰਦਾ, ਜਦੋਂ ਮੀਂਹ 'ਚ ਧੁੱਪ ਧੁੱਪ 'ਚ ਮੀਂਹ ਪੈਂਦਾ ਨਾ, ਗਿੱਦੜ ਔਰ ਗਿੱਦੜੀ ਦਾ ਵਿਆਹ ਹੁੰਦਾ। ਛੋਟੇ ਛੋਟੇ ਇਹ ਵੀ ਕਹਿੰਦੇ ਹੁੰਦੇ ਸੀਗੇ ਵੀ ਰੱਬਾ ਰੱਬਾ ਮੀਂਹ ਵਰਾ ਸਾਡੀ ਕੋਠੀ ਦਾਣੇ ਪਾ ਨਾ। ਤੇ ਉਹ ਮੌਜਾਂ ਕਿੱਥੇ ਹੁਣ, ਉਹ ਟਾਈਮ ਨਹੀਂ ਲੱਭਦੇ ਹੈਗੇ, ਤੇ ਉਹ ਟਾਈਮ ਹੁਣ ਗਏ ਗਵਾਚੇ। ਤੇ ਖੈਰ ਟਾਈਮ ਟਾਈਮ ਦੀ ਗੱਲ ਆ। ਇੱਕ ਵਾਰੀ ਚਾਹ ਪੀ ਲਈ ਆ ਤੇ ਇੱਕ ਵਾਰੀ ਹੁਣ ਹੋਰ ਪੀਣੀ ਆ ਪੱਠੇ ਪਾਉਣ ਤੋਂ ਪਹਿਲਾਂ। ਤੇ ਲਓ ਜੀ ਮੀਂਹ ਗਿਆ ਹਨਾ, ਤੇ ਐਵੇਂ ਭੁਲੇਖਾ ਹੀ ਹੁੰਦਾ ਇਹ। ਤੇ ਅੱਛਾ, ਪਰਮਾਤਮਾ ਸੱਚੇ ਪਾਤਸ਼ਾਹ ਸਭ ਦਾ ਭਲਾ ਕਰੇ।
ਤੇ ਵੈਰੀ ਦੁਸ਼ਮਣ ਦਾ ਵੀ ਭਲਾ ਕਰੇ, ਜਿਹੜੇ ਸਾਨੂੰ ਗਾਲਾਂ ਕੱਢਦੇ ਰੱਬ ਉਹਨਾਂ ਦਾ ਵੀ ਭਲਾ ਕਰੇ, ਹਨਾ। ਤੇ ਉਸ ਪਰਮਾਤਮਾ ਦੀ ਨਿਗਾਹ ਹੋਣੀ ਚਾਹੀਦੀ ਆ। ਬੰਦਾ ਤਾਂ ਇੱਥੇ ਕਹਿੰਦੇ ਹੁੰਦੇ ਬੰਦੇ ਨੂੰ ਮਾਰ ਕੇ ਸੌਂਦਾ ਨਾ। ਕਿੱਦਾਂ ਗੱਜਦਾ ਬੱਦਲ। ਤੇ ਹੋਰ ਮੈਂ ਵੀਡੀਓ ਅਪਲੋਡ ਕਰਕੇ ਹਟੀ ਸੀਗੀ ਮਹਿਕ ਭੈਣ ਦੀ ਤੇ ਵਲੌਗ। ਉਹ ਆਉਣੀ ਆਉਣੀ ਆ, ਤੇਰਾ ਟਾਈਮ ਹੋ ਗਿਆ ਪੱਠਿਆਂ ਦਾ। ਤੇ ਵਾਹਿਗੁਰੂ ਸੱਚੇ ਪਾਤਸ਼ਾਹ ਜਲਦੀ ਜਲਦੀ ਭੈਣ ਨੂੰ ਠੀਕ ਕਰੇ। ਤੇ ਮੈਨੂੰ ਤਾਂ ਬਹੁਤ ਵਧੀਆ ਲੱਗਦੇ ਭੈਣ, ਹੈ ਨਾ, ਕਿ ਉਹ ਰੱਬ ਦਾ ਨਾਂ ਲੈਣ ਵਾਲੇ ਆ। ਜਿਹੜਾ ਕੋਈ ਰੱਬ ਦਾ ਨਾਂ ਲੈਂਦਾ ਨਾ, ਮੈਨੂੰ ਬਹੁਤ ਚੰਗਾ ਲੱਗਦਾ ਹੈ ਨਾ। ਤੇ ਉਹਨਾਂ ਦਾ ਬੋਲਣ ਦਾ ਅੰਦਾਜ਼ ਵੀ ਮੈਨੂੰ ਬਹੁਤ ਵਧੀਆ ਲੱਗਦਾ ਵੀ ਕਿੰਨਾ ਸੋਹਣਾ ਮਿੱਠਾ ਮਿੱਠਾ ਬੋਲਦੇ ਆ, ਹਲਕਾ ਹਲਕਾ ਬੋਲਦੇ ਆ ਨਾ, ਗੱਲਾਂ ਕਰਦੇ ਆ। ਦੇਖੋ ਜੀ, ਇਹ ਮਾੜਾ ਟਾਈਮ ਪਤਾ ਨਹੀਂ ਕਿਹੜੇ ਵੇਲੇ ਕਦੋਂ ਆ ਜਾਣਾ ਨਾ। ਹਰੇਕ ਇਨਸਾਨ ਚੰ ਚੰਗਾ ਚਾਹੁੰਦਾ ਵੀ ਮੇਰੇ ਲਈ ਕੋਈ ਚੰਗਾ ਸੋਹਣਾ ਟਾਈਮ ਆਵੇ, ਖੁਸ਼ੀਆਂ ਵਾਲਾ ਆਵੇ ਨਾ। ਤੇ ਗਮੀ ਕੋਈ ਨਹੀਂ ਮੰਗਦਾ ਹੈ ਨਾ, ਨਾ ਕੋਈ ਦੁੱਖ ਮੰਗਦਾ ਆ। ਤੇ ਇਸ ਪਰਮਾਤਮਾ ਨੂੰ ਪਤਾ ਵੀ ਕਿੱਥੇ ਉਹਨੇ ਰੱਖਣਾ ਆ, ਕੀ ਕਰਨਾ, ਕਦੋਂ ਕੀ ਕਰਨਾ ਹੈ ਨਾ, ਸੱਚੇ ਪਾਤਸ਼ਾਹ ਨੂੰ ਪਤਾ ਸਾਰਾ। ਤੇ ਬੜੇ ਵਧੀਆ ਸੀ ਆਪਣੇ ਘਰ। ਦੇਖੋ ਕਿੱਦਾਂ ਟਾਈਮ ਕਿੱਥੇ ਲੈ ਆਇਆ ਨਾ, ਧੁੱਪ ਕਿੰਨੀ ਤਿੱਖੀ ਆ ਤੇ ਟਾਈਮ ਇਹਨਾਂ ਨੂੰ ਕਿੱਥੇ ਲੈ ਆਇਆ ਨਾ। ਤੇ ਚਲੋ ਖੈਰ, ਦੁੱਖ ਸੁੱਖ ਜ਼ਿੰਦਗੀ ਦੇ ਨਾਲ ਹੀ ਆ। ਤੇ ਸਾਰੀਆਂ ਭੈਣਾਂ ਨੇ ਅਰਦਾਸ ਕੀਤੀ ਆ ਤੇ ਉਹਨਾਂ ਦੀ ਤੰਦਰੁਸਤੀ ਵਾਸਤੇ ਔਰ ਕਰਨੀ ਚਾਹੀਦੀ ਹੈ ਨਾ। ਤੇ ਬਾਕੀ ਦੁੱਖ ਆ, ਇਹ ਜ਼ਿੰਦਗੀ ਦੇ ਕੱਪੜੇ ਆ ਨਾ, ਇੱਕ ਦੁੱਖ ਇੱਕ ਸੁੱਖ। ਸੋ ਇਹ ਗੱਲ ਆ। ਪਤਾ ਨਹੀਂ ਫਿਰ ਲੜਾਈ ਹੋਣ ਡਈ ਉੱਧਰਲੇ ਪਾਸੇ। ਕਾਹਤੋਂ ਲੜਨਾ ਜੀ ਕਿਸੇ ਨਾਲ, ਜਿਹੜੀ ਬੰਦਾ ਗੱਲ ਹੈਗੀ ਉਹ ਬਹਿ ਕੇ ਕਰ ਲਵੇ ਨਾ। ਸਵੀਟੀ ਭੱਜੀ ਆਉਂਦੀ ਆ। ਸਵੀਟੀ, ਮੀਂਹ ਪੈ ਗਿਆ ਉੱਪਰ, ਪਾਣੀ ਪੀ ਪੀਂਦੀ ਆ। ਹਾਏ ਹਾਏ, ਹਾਂ ਤੂੰ ਵੀ ਨਾਲ ਹੀ ਆ। ਦੌੜੀ ਕਾਹਤੋਂ ਇੰਨਾ ਹੈਂ? ਬੋਲੀ ਨਹੀਂ ਕਿੱਦਾਂ ਦੌੜੀ ਫਟਾਫਟ। ਸਵੀਟੀ, ਕੀ ਹੋਇਆ ਸੀਗਾ? ਪਿਆਸ ਲੱਗੀ ਤੇ ਪਿਆਸ ਪਾਣੀ ਪੀਣ ਨੂੰ ਦੌੜੀ ਹੈ। ਤੇ ਉਹ ਕੁੱਜਾ ਜਿਹਾ ਭਰ ਕੇ ਰੱਖੀਦਾ ਸੀ ਪਾਣੀ ਦਾ, ਤੇ ਉਹ 'ਚ ਆ ਕੇ ਪੀ ਲੈਂਦੇ ਪਾਣੀ ਇਹ ਸਾਰੇ ਜਾਣੇ ਇਹ। ਤੇ ਬਸ ਤੇਰੀ ਨਿੱਕੀ ਇੱਥੇ ਹੀ ਆ।
ਚਲੋ ਜੀ, ਦੇਖਦੇ ਹਾਂ ਹੁਣ ਚਾਹ ਪਾਣੀ ਪੀਂਦੇ ਹਾਂ ਤੇ ਜਾ ਕੇ। ਤੇ ਬਾਕੀ ਤੁਸੀਂ ਸਾਰੇ ਜਾਣੇ ਮੇਰੇ ਭੈਣ ਭਰਾ ਨਾ ਭੈਣ ਲਈ ਅਰਦਾਸ ਜ਼ਰੂਰ ਕਰਿਓ ਤੇ ਵਾਹਿਗੁਰੂ ਜਲਦੀ ਜਲਦੀ ਉਹਨਾਂ ਨੂੰ ਇਸ ਸੰਕਟ ਚੋਂ ਕੱਢੇ ਹੈ ਨਾ, ਇਸ ਦੁੱਖ ਚੋਂ ਕੱਢੇ। ਦੇਖੋ ਜੀ, ਜਿਹੜਾ ਦੁੱਖ ਹੈ ਨਾ, ਇਹਦੇ ਵਿੱਚੋਂ ਹੌਲੀ ਹੌਲੀ ਨਿਕਲਣਾ ਮੁਸ਼ਕਲ ਹੋ ਜਾਂਦਾ ਨਾ, ਹੌਲੀ ਹੌਲੀ ਨਿਕਲਣਾ ਪੈਂਦਾ, ਅੱਜ ਹੋਰ ਕੱਲ੍ਹ ਹੋਰ, ਫੇਰ ਫਰਕ ਪੈਂਦਾ ਇਸ ਚੀਜ਼ ਨੂੰ। ਤੇ ਵਾਹਿਗੁਰੂ ਇਹੋ ਜਿਹਾ ਦੁੱਖ ਰੋਗ ਦੇਵੇ ਨਾ ਕਿਸੇ ਨੂੰ, ਹੈ ਨਾ ਸੱਚੇ ਪਾਤਸ਼ਾਹ। ਮੈਂ ਤਾਂ ਇਹ ਕਹਿੰਦੀ ਹਾਂ, ਜਿੱਦਾਂ ਨਸ ਭੈਣ ਨੂੰ ਆਇਆ ਤੇ ਜਿੱਦਾਂ ਸਿਰ ਨੂੰ ਪਤਾ ਨਹੀਂ ਕੀ ਮਤਲਬ ਮਸ਼ੀਨਾਂ ਜਿਹੀਆਂ ਕੀ ਲੱਗਾ ਆ, ਤੇ ਮੈਨੂੰ ਤਾਂ ਦੇਖ ਕੇ ਹੋਰ ਤਰ੍ਹਾਂ ਹੁੰਦੀ ਹੈ। ਦੱਸੋ ਮੈਂ ਦੇਖੋ ਜੀ, ਜਿਹੜੇ ਆਮ ਇਨਸਾਨ ਉਹਨਾਂ ਦੁੱਖ ਆਉਣਾ, ਜਿਹੜੇ ਰੱਬ ਦਾ ਨਾਮ ਲੈਂਦੇ ਆ ਉਹਨਾਂ ਨੂੰ ਵੀ ਰੱਬ ਦੁੱਖ ਦਿੰਦਾ ਹੈ ਨਾ, ਵੀ ਉਹਨਾਂ ਨੂੰ ਵੀ ਦੁੱਖ ਆਉਂਦੇ ਆ। ਦੁੱਖਾਂ ਦਾ ਕੋਈ ਨਹੀਂ ਪਤਾ ਲੱਗਦਾ ਕੋਈ ਵੀ, ਇਹ ਹਰੇਕ ਲਈ ਬਰਾਬਰ ਹੀ ਆ। ਤੇ ਚਲੋ ਖੈਰ, ਗੁਰਬਾਣੀ ਨਾਲ ਦੁੱਖ ਕੱਟੇ। ਇਹ ਆਉਣੀ ਆ ਭੈਣੇ, ਰੌਲੇ ਹੀ ਪਾਈ ਜਾਂਦੀ ਆ, ਮੈਨੂੰ ਵਲੋਗ ਤਾਂ ਬਣਾ ਲੈਂਦੇ ਹੈ, ਤੈਨੂੰ ਖਾਣ ਦੀ ਪਈ ਆ। ਦਿੰਨੇ ਤੈਨੂੰ ਖਾਣ ਪੀਣ ਲਈ ਵੀ। ਲਓ ਜੀ, ਛੇ ਵਜੇ ਦਾ ਹੋ ਗਿਆ ਟਾਈਮ ਤੇ ਹਵੇਲੀ ਕੰਮ ਕਾਰ ਸਾਰੇ ਖਤਮ ਕਰਤੇ ਆ ਤੇ ਜੋਤ ਨੇ ਗੋਹਾ ਭਰਤਾ ਤੇ ਭਰ ਕੇ ਰੱਖਤਾ, ਫਿਰ ਗਰਾਂ ਨੇ ਸਿੱਟਤਾ ਸੀਗਾ। ਮੈਂ ਧਾਰ ਕੱਢ ਲਈ, ਧਾਰ ਕੱਢ ਕੇ ਦੁੱਧ ਗਰਮ ਕਰਕੇ ਰੱਖ ਲਿਆ ਤੇ ਸਬਜ਼ੀ ਬਣਾ ਲਈ ਆ ਤੇ ਇੱਦਾਂ ਬਸ ਮਿੰਟੋ ਮਿੰਟ ਸ਼ਾਮਾਂ ਪੈ ਗਈਆਂ। ਤੇ ਹੁਣ ਚੱਲਦੀ ਹਾਂ ਮੈਂ ਗੁਰਦੁਆਰਾ ਸਾਹਿਬ ਤੇ ਸਾਡੇ ਅੱਜ ਅਖੰਡ ਪਾਠ ਸਾਹਿਬ ਰੱਖਿਆ ਹੋਇਆ ਤੇ ਪਰਸੋਂ ਨੂੰ ਭੋਗ ਭੋਗ ਹੈ ਐਤਵਾਰ ਤੇ ਗੁਰੂ ਗ੍ਰੰਥ ਸਾਹਿਬ ਦਾ ਰੱਖਿਆ ਜੀ। ਤੇ ਸਾਲ ਬਾਅਦ ਮਤਲਬ ਸਾਲਾਨਾ ਸਾਲਾਨਾ ਪ੍ਰੋਗਰਾਮ ਹੁੰਦਾ ਇਹ ਤੇ ਸੰਗਤ ਸਾਰੇ ਰਲ ਮਿਲ ਕੇ ਸੇਵਾ ਕਰਦੀ ਹੈ ਔਰ ਕਰਨੀ ਵੀ ਚਾਹੀਦੀ ਹੈ। ਹੁਣ ਪਿੰਡ ਦਾ ਪ੍ਰੋਗਰਾਮ ਹੈ ਤੇ ਮੈਂ ਵੀ ਹੁਣ ਚੱਲਦੀ ਹਾਂ, ਲਾਈਟ ਸਾਡੇ।